ਆਪ ਲੱਗੇ।
ਲਓ ਜੀ, ਪੈਟਰੋਲ ਤਿੰਨ ਕੁ ਲੀਟਰ ਮੇਰੇ ਕੋਲ ਸੀ, ਮੈਂ ਪਾ ਲਿਆ, ਮਾਸਟਰ ਨੇ ਆਪਣੇ ਕਰ ਲਿਆ ਸਾਡੇ, ਕਿਉਂਕਿ ਡੰਡੇ 'ਚ ਇੱਕ ਇੱਕ ਰਹਿ ਗਿਆ ਸੀ। ਮਾਸਟਰ ਜੀ, ਆਪਣੇ ਸਿਮ ਤੇ ਟੈਂਕੀ ਕਿੰਨੀ ਇਹਦੀ?
ਇਹ ਜਾਵਾ ਜੀ ਪੰਜ ਲੀਟਰ ਦੀ, ਇਹ ਪੰਦਰਾਂ ਲੀਟਰ।
ਹਾਂ, ਪੰਦਰਾਂ ਲੀਟਰ ਦੀ ਆ। ਮਤਲਬ ਵੀ ਘਰੋਂ ਭਰਿਆ ਹੋਵੇ ਤੇ ਰਾਹ 'ਚ ਇੱਕ ਅੱਧੇ ਵੇਲੇ ਲੋੜ ਪੈਂਦੀ ਆ।
ਯਾਰ ਆਹ ਤੁਹਾਡੇ ਸਾਹਮਣੇ ਉਹ ਦੋ ਸੌ ਨੱਬੇ ਕਿਲੋਮੀਟਰ ਚਲਾ ਕੇ ਤੇ ਪਵਾਇਆ ਤੇਲ,
ਹੂੰ
ਆਹੋ,
ਹੂੰ
ਹਾਲੇ ਵੀ ਦੋ ਡੰਡੇ ਸੀ ਹਾਲੇ।
ਤੁਸੀਂ ਵੇਖਿਆ ਨਹੀਂ? ਮੈਂ ਕਿਹਾ ਰਾਹ 'ਚ ਕੋਈ ਟਰੱਕ ਮਾਰ ਗਿਆ,
ਹੂੰ ਚਲੋ
ਆਹੋ ਆ ਬੰਦਾ ਥੱਲੇ ਕਿਤੇ।
ਬੰਦਾ ਡਿੱਗ ਪਿਆ।
ਫਿਰ ਆਪਾਂ ਅੱਗੇ ਤੁਰ ਪਏ ਹਾਂ ਤੇਲ ਪਵਾ ਕੇ। ਲਗਭਗ ਢਾਈ ਪੌਣੇ ਤਿੰਨ ਲੀਟਰ ਥੋੜ੍ਹਾ ਜਿਹਾ ਤੇਲ ਮੇਰਾ ਚੋ ਗਿਆ, ਉੱਥੋਂ ਢੱਕਣ ਟੁੱਟਾ ਸੀ, ਮੈਨੂੰ ਪਤਾ ਨਹੀਂ। ਇਹਨਾਂ ਕਹਿਣਾ ਪੌਣੇ ਤਿੰਨ ਪੈ ਗਿਆ ਵਾ। ਚਾਰ ਡੰਡੇ ਬਣ ਗਏ ਫਿਰ। ਚਾਰ ਸੌ ਪਝੱਤਰ ਕਿਲੋਮੀਟਰ ਪਿੰਡ ਤੇ ਹੋਇਆ ਵਾ। ਤੇ ਮਸਲਾ ਇਹ ਵੀ ਰੋਡ ਨਵਾਂ ਬਣ ਰਿਹਾ, ਲਿਖਿਆ ਬੋਰਡ ਲਿਖੇ ਆ ਵੀ ਇੰਨੇ ਕਿਲੋਮੀਟਰ ਬਾਅਦ ਪੰਪ ਆ, ਹੇਠਾਂ ਉਤਰੋ, ਪਰ ਅਜੇ ਹੈ ਨਹੀਂ ਆ। ਲਿਖਿਆ ਹੁੰਦਾ ਵਾ ਵੀ ਇੱਥੇ ਇੰਨੇ ਕਿਲੋਮੀਟਰ ਬਾਅਦ ਖਾਣ ਪੀਣ ਦਾ ਆਊਗਾ ਸਿਸਟਮ, ਪਰ ਅਜੇ ਹੁੰਦਾ ਨਹੀਂ ਆ। ਹੁਣ ਕੁਝ ਵੀਹ ਤੀਹ ਕਿਲੋਮੀਟਰਾਂ ਤੋਂ ਬਿਲਡਿੰਗ ਬਣ ਗਏ ਬਣ ਗਈਆਂ ਵਾ, ਅਜੇ ਰੌਣਕ ਮੇਲੇ ਹੋਣਾ ਵਾ ਤੇ ਬਹੁਤ ਸੋਹਣਾ ਹੋਣਾ ਵਾ। ਗੱਲ ਫਿਰ ਮੈਂ ਉਹ ਕਰਨਾ ਬਈ ਕਿਲੋਮੀਟਰ ਪੈਂਡਾ ਇੱਥੇ ਨਿਕਲਦਾ ਵਾ, ਜਿੰਨੀ ਰੇਸ ਤੁਸੀਂ ਚਾਹੁੰਦੇ ਜੇ ਓਨੀ ਤੁਸੀਂ ਕਰ ਸਕਦੇ ਸੌ ਕਿਲੋਮੀਟਰ ਤੋਂ ਪਿੱਛੇ ਪਿੱਛੇ ਚਲਾਨ ਤੋਂ ਬਗੈਰ।
ਤੇ ਆਲੇ ਦੁਆਲੇ ਚੰਬਲ ਦੀ ਘਾਟੀ ਵਾਂਗੂ ਆ ਰੇਤ। ਜਿੱਦਾਂ ਸਾਡੇ ਉੱਥੇ ਊਠ ਆਉਂਦਾ ਤੇ ਇੱਕ ਅਚੰਭਾ ਹੁੰਦਾ ਵਾ, ਇੱਥੇ ਮੈਂ ਕਈ ਊਠ ਖੇਤਾਂ 'ਚ ਕੰਮ ਕਰਦੇ ਵੇਖੇ ਆ। ਜਿੱਦਾਂ ਬੰਬੀ ਆ ਲੱਗੀ, ਉੱਥੇ ਖਾਣ ਪੀਣ ਦਾ ਸਮਾਨ ਰੱਖਿਆ ਵਾ ਰੁੱਖ ਥੱਲੇ, ਤੇ ਜਿਹੜਾ ਕਿਸਾਨ ਆ ਉਹ ਊਠ ਲੈ ਕੇ ਤੇ ਕੰਮ ਕਰਨ ਡਿਆ ਵਾ, ਕਿਉਂਕਿ ਜਦੋਂ ਪੈਰ ਰੱਖਣੇ ਆ ਤੇ ਗੋਡੇ ਗੋਡੇ ਤੱਕ ਜਾਂ ਗਿੱਟਿਆਂ ਗਿੱਟਿਆਂ ਤੱਕ ਪੈਰ ਖੁੱਭਦੇ ਆ, ਇੰਨੀ ਰੇਤ ਆ ਸਾਈਡਾਂ ਤੇ। ਤੇ ਘੱਟੋ ਘੱਟ ਤੀਹ ਕੁ ਫੁੱਟ ਉੱਚੀ ਮਿੱਟੀ ਪਾ ਕੇ ਤੇ ਆਹ ਜਿਹੜਾ ਬ੍ਰਿਜ ਆ ਇਹ ਬਣਾਇਆ ਗਿਆ ਵਾ। ਬ੍ਰਿਜ ਕਹਿਣ ਡਿਆ ਵਾ, ਸੜਕ ਆ ਪੂਰੀ ਸੜਕ ਹੀ ਇੱਕ ਬ੍ਰਿਜ ਬਣਾਤੀ ਗਈ ਆ, ਐਕਸਪ੍ਰੈਸ ਵੇ। ਅਜੇ ਗੱਡੀਆਂ ਦਾ ਟੋਲ ਲੱਗਦਾ ਵਾ, ਮੋਟਰਸਾਈਕਲ ਦਾ ਟੋਲ ਨਹੀਂ ਆ, ਪਰ ਕੋਈ ਐਰਾ ਗੈਰਾ ਤੇ ਚੜ੍ਹ ਨਹੀਂ ਸਕਦਾ। ਜੇ ਚੜੂਗਾ ਤਾਂ ਟੋਲ ਕਟਾ ਕੇ ਹੀ ਚੜੂਗਾ। ਛੇ ਵੱਜ ਕੇ ਨੌ ਮਿੰਟ, ਚਾਰ ਸੌ ਇਕਿਆਸੀ ਕਿਲੋਮੀਟਰ ਤੇ ਇੱਦਾਂ ਜਗਦੀਆਂ ਬੱਤੀਆਂ ਐਕਸਪ੍ਰੈਸ ਵੇ ਤੇ। ਇੱਧਰ ਫੇਰ ਟੋਲ ਪਲਾਜ਼ੇ ਆ, ਇੱਧਰ ਵੀ ਟੋਲ ਪਲਾਜ਼ਾ ਵਾ, ਇੱਧਰ ਵੀ ਟੋਲ ਪਲਾਜ਼ਾ ਵਾ। ਜਿਹੜੀਆਂ ਐਂਟਰੀਆਂ ਹੋ ਰਹੀਆਂ ਨਵੀਆਂ, ਇੱਦਾਂ ਨਹੀਂ ਆ ਵੀ ਹਰ ਪਿੰਡ ਪਿੰਡ ਨੂੰ ਲਾਤਾ ਵਾ। ਜਿਹੜਾ ਕੋਈ ਮਸ਼ਹੂਰ ਸ਼ਹਿਰ ਆਉਂਦਾ ਵਾ ਉੱਥੇ ਆ ਇਹਦੀ ਐਗਜ਼ਿਟ ਤੇ ਐਂਟਰੈਂਸ ਆ। ਜਿੱਦਾਂ ਚੌਵੇਂ ਇੰਡੀਕੇਟਰ ਬਲਿੰਕ ਕਰਦੇ ਆ ਨਾ, ਬੰਦਾ ਪਿੱਛੇ ਰਹਿ ਜਾਏ ਪਤਾ ਲੱਗਦਾ ਵੀ ਪੰਜ ਸੱਤ ਮੋਟਰਸਾਈਕਲ ਜਾਣ ਡੇ ਆ ਤੇ ਬਲਿੰਕ ਕਰਨ ਡੇ ਇਕੱਠੇ, ਵੀ ਮੋਟਰਸਾਈਕਲ ਆਪਣੇ ਬੰਦਿਆਂ ਦੇ ਆ, ਲੋਕੇਟ ਕਰਨ ਵਿੱਚ ਸਹਾਇਤਾ ਕਰਦਾ। ਮੇਰੇ ਕੋਲ ਨਹੀਂ ਹੈਗਾ, ਮੈਂ ਇੱਕੋ ਇੰਡੀਕੇਟਰ ਜਗਾ ਲਿਆ ਵਾ। ਛੇ ਪੰਜੀ ਹੋ ਗਏ ਆ ਜੀ। ਪੰਜ ਸੌ ਦੋ ਕਿਲੋਮੀਟਰ, ਪੰਜ ਸੌ ਪਲੱਸ ਕਿਲੋਮੀਟਰ ਹੋ ਚੱਲੇ ਆ। ਬੀਕਾਨੇਰ ਪਹੁੰਚਦੇ ਪਹੁੰਚਦੇ ਪੰਜ ਸੌ ਤੀਹ ਕੇ ਦੇ ਕਰੀਬ ਕਰੀਬ ਕਿਲੋਮੀਟਰ ਆਪਾਂ ਕਵਰ ਕਰ ਜਾਣੇ ਆ। ਆਹ ਹੁਣ ਸੜਕ ਬਣਦੀ ਆ, ਤੋੜ ਕੇ ਬਣਾਉਣ ਡੇ ਆ ਪ੍ਰੋਪਰ, ਫਿਰ ਉਹਨੂੰ ਦੁਬਾਰਾ ਪਾਉਣਗੇ ਲੁੱਕ ਲੱਕ। ਇੰਨੀ ਇਹਨਾਂ ਤੋੜੀ। ਰੋਡ ਦੀ ਹੋਰ ਖਾਸੀਅਤ ਆ, ਬੀਕਾਨੇਰ ਰਹਿ ਗਿਆ ਕੱਲ ਕੇਵਲ ਸਤਾਈ ਕਿਲੋਮੀਟਰ। ਖਾਸੀਅਤ ਇਹ ਆ ਵੀ ਆਹ ਹੋਰ ਬਣ ਡੇ ਜੇ ਬਣਿਆ ਕੋਈ ਨਹੀਂ ਆ, ਸਾਰੇ ਚੱਲਣ ਡਿਆ ਕੰਮ, ਪੰਪ ਚੱਲ ਪਿਆ ਵਾ। ਇੱਧਰ ਹੀ ਹੈਗਾ ਜੀ ਇਹ ਰੈਸਟ ਹਾਊਸ। ਇਹ ਖਾਸੀਅਤ ਇਹ ਹੈ ਰੋਡ ਦੀ ਵੀ ਇਹਨੇ ਸਿੱਧਾ ਸਟੀਕ ਚੱਲਣ ਡਿਆ ਵਾ। ਪੰਜ ਸੌ ਚੌਵੀ ਕਿਲੋਮੀਟਰ ਆਪਾਂ ਤੈਅ ਕਰ ਲਿਆ ਵਾ, ਜਿਹਦੇ ਵਿੱਚੋਂ ਦੋ ਸੌ ਤੋਂ ਅਬਵ ਕਿਲੋਮੀਟਰ ਅਸੀਂ ਸਿੱਧੇ ਸਟੀਕ ਆਉਣ ਡੇ ਆ। ਜੇ ਕੋਈ ਟਰਨ ਆਉਂਦਾ ਤਾਂ ਇੰਨਾ ਮਾਈਨਰ ਆਉਂਦਾ ਵਾ, ਕੋਈ ਬਹੁਤ ਉਹਨੂੰ ਆਰਕ ਬਹੁਤ ਵੱਡੀ ਦਿੱਤੀ ਹੁੰਦੀ ਆ, ਜਿਹੜੀ ਚਾਪ ਆ ਵੱਡੀ ਹੁੰਦੀ ਆ, ਪਤਾ ਨਹੀਂ ਲੱਗਦਾ ਵੀ ਟਰਨ ਵੀ ਲੰਘ ਗਏ ਆ, ਸਿੱਧਾ ਸਟੀਕ। ਆਪਾਂ ਜੀ ਛੱਡ ਦਿੱਤਾ ਵਾ ਮੇਨ ਐਕਸਪ੍ਰੈਸ ਹਾਈਵੇ, ਉਹ ਤੋਂ ਲੈਫਟ ਹੋ ਗਏ ਆ, ਕਿਉਂਕਿ ਬੀਕਾਨੇਰ ਇੱਥੋਂ ਆਉਣ ਡਿਆ ਵਾ। ਗੂਗਲ ਕਹਿਣ ਡਿਆ ਇਕਤਾਲੀ ਕਿਲੋਮੀਟਰ ਤੇ ਉੱਦਾਂ ਆਉਣ ਡਿਆ ਸਤਾਈ ਕਿਲੋਮੀਟਰ। ਇੱਥੋਂ ਪੁੱਛਣਾ ਵੀ ਪੈਣਾ ਵਾ। ਇੰਦਰੀ ਪੁੱਛ ਵੀ ਲਈਏ ਇੱਥੋਂ।
ਬਸ ਇੱਥੋਂ ਅਸੀਂ ਪੁੱਛਣਾ ਸੀ ਤੇ ਇਹਨਾਂ ਸਾਨੂੰ ਕਾਬੂ ਕਰ ਲਿਆ ਵੀ ਤੁਸੀਂ ਇਹ ਰੋਡ 'ਤੇ ਚੜ੍ਹੇ ਕਿੱਦਾਂ। ਅਸੀਂ ਕਿਹਾ ਵੀ ਸਾਨੂੰ ਪਿੱਛੋਂ ਹੀ ਚਾੜਤਾ ਸੀ, ਸਾਨੂੰ ਨਹੀਂ ਪਤਾ ਅਸੀਂ ਪੰਜਾਬ ਤੋਂ ਆ ਰਹੇ ਹਾਂ, ਪਰ ਉਹ ਗੱਲ ਮੰਨ ਗਏ, ਰੀਅਲਾਈਜ਼ ਕੀਤਾ ਉਹਨਾਂ ਨੇ ਵੀ ਵਾਕਈ ਟਰੈਵਲਰ ਆ, ਜਾਣ ਦਿਓ। ਉੱਦਾਂ ਕਹਿੰਦੇ ਵੀ ਜੁਰਮਾਨਾ ਮੋਟਾ ਸੀ। ਚਲੋ ਅੱਗੇ ਗਏ ਫਿਰ ਆਪਾਂ। ਆਹ ਨਾਕੇ 'ਤੇ ਨਾ ਸਾਨੂੰ ਅਧਿਕਾਰੀ ਮਿਲੇ ਕੁਝ ਰੋਡ ਰੋਡ ਦੇ ਜਿਹੜੇ ਟੋਲ ਪਲਾਜ਼ੇ ਵਾਲੇ ਸੀ। ਉਹਨਾਂ ਸਾਨੂੰ ਦੱਸਿਆ ਵੀ ਜਿਹੜੇ ਰਾਹ 'ਤੇ ਤੁਸੀਂ ਚੱਲ ਕੇ ਆ ਗਏ ਜੇ ਤਿੰਨ ਸੌ ਦਸ ਢਾਈ ਸੌ ਕਿਲੋਮੀਟਰ, ਉਹ ਰਾਹ 'ਤੇ ਬਾਈਕ ਅਲਾਊਡ ਹੀ ਨਹੀਂ ਆ। ਜੇ ਤੁਹਾਡੀ ਬਾਈਕ ਫੜੀ ਜਾਂਦੀ ਤਾਂ ਦੋ ਦੋ ਹਜ਼ਾਰ ਰੁਪਈਆ ਕਿ ਦੋ ਪਤਾ ਨਹੀਂ ਦਸ ਦਸ ਹਜ਼ਾਰ ਰੁਪਈਆ ਇੱਕ ਬਾਈਕ ਦਾ ਚਲਾਨ ਸੀ। ਕਹਿੰਦੇ ਤੁਹਾਨੂੰ ਆਰ ਟੀ ਓ ਵਾਲਾ ਕੋਈ ਮਿਲਿਆ ਨਹੀਂ ਆ। ਰੱਬ ਦੀ ਵਜ੍ਹਾ ਨਾਲ ਅਸੀਂ ਸਾਰੀ ਦਿਹਾੜੀ ਅੱਜ ਅੱਧਾ ਦਿਹਾੜੀ ਅੱਧੀ ਦਿਹਾੜੀ ਤੋਂ ਵੱਧ ਉੱਥੇ ਟਰੈਵਲ ਕਰਕੇ ਆ ਗਏ ਹਾਂ। ਅਤੇ ਜੇ ਫੜੇ ਜਾਂਦੇ ਤਾਂ ਸਾਨੂੰ ਜੁਰਮਾਨਾ ਹੋਣਾ ਸੀ ਮੋਟਾ, ਸਾਨੂੰ ਤਾਂ ਪਤਾ ਹੀ ਹੋਣ ਲੱਗਾ। ਅਸੀਂ ਉਹ ਪੁਲਿਸ ਨੂੰ ਪੁੱਛ ਪੁੱਛ ਕੇ, ਪੁਲਿਸ ਨੇ ਵੀ ਦੱਸਿਆ ਸਾਨੂੰ, ਨਾ ਕੋਈ ਬੋਰਡ ਲੱਗਾ ਵਾ। ਅਸੀਂ ਆਰਾਮ ਨਾਲ ਉੱਥੇ ਆਉਣ ਡਿਆ ਵੀ ਟਰੈਫਿਕ ਹੈ ਨਹੀਂ, ਟਰੈਫਿਕ ਹੈ ਨਹੀਂ। ਉੱਥੇ ਵਾਕਈ ਦੇਖਦੇ ਤੇ ਇਕੱਲੀਆਂ ਕਾਰਾਂ ਹੀ ਸੀ, ਮੋਟਰਸਾਈਕਲ ਕੋਈ ਦਿਖਿਆ ਹੀ ਨਹੀਂ। ਹੱਦ ਹੋ ਗਈ, ਅਸੀਂ ਫਸ ਜਾਣਾ ਸੀ। ਉੱਥੇ ਕੋਈ ਸਾਈਨ ਬੋਰਡ ਅਜੇ ਤੱਕ ਲੱਗਾ ਨਹੀਂ ਆ। ਹੁਣ ਗਾਂਹ ਤੋਂ ਇਨਫੋਰਮੇਸ਼ਨ ਇਹੋ ਹੀ ਆ ਵੀ ਉੱਥੇ ਬਾਈਕ ਨਹੀਂ ਜੇ ਅਲਾਊਡ ਐਕਸਪ੍ਰੈਸ ਹਾਈਵੇ 'ਤੇ। ਜਿਹੜਾ ਡੱਬਵਾਲੀ ਬਣ ਡਿਆ, ਜਿਹਦੀ ਮੈਂ ਗੱਲ ਕਰਨ ਡਿਆ ਵੀ ਅਸੀਂ rajasthan ਦੇ ਰੂਟ 'ਤੇ ਗੁਰਦਾਸਪੁਰੋਂ ਬਹਿ ਜਾਣਾ ਵਾ, ਅਸੀਂ ਨਹੀਂ ਬਹਿ ਸਕਦੇ ਜੇ ਮੋਟਰਸਾਈਕਲ 'ਤੇ ਆਉਣਾ ਤੇ। ਮੋਟਰਸਾਈਕਲ ਅਲਾਊ ਹੀ ਨਹੀਂ ਆ, ਭਾਵੇਂ ਵੱਡਾ ਮੋਟਰਸਾਈਕਲ ਆ ਭਾਵੇਂ ਛੋਟਾ ਵਾ, ਨਹੀਂ ਅਲਾਊ। ਬੀਕਾਨੇਰ ਰਹਿ ਗਿਆ ਨੌ ਕਿਲੋਮੀਟਰ। ਇੱਦਾਂ ਦੇ ਵੱਡੇ ਵੱਡੇ ਹੋਟਲ ਆ ਜੀ, ਬਹੁਤ ਬਹੁਤ ਤਗੜੇ, ਜਿੱਦਾਂ ਮਹਿਲ ਨੁਮਾ ਹੋਟਲ। ਪਿਛਲੇ ਦਸ ਕਿਲੋਮੀਟਰ ਚੱਲਣ ਡੇ ਆ। ਮੈਨੂੰ ਹਾਸਾ ਆਈ ਜਾਣ ਡਿਆ, ਮੈਂ ਵੀਡੀਓ 'ਚ ਕਹੀ ਜਾਣ ਡਿਆ ਵੀ rajasthan ਦੀ ਆਬਾਦੀ ਬੜੀ ਘੱਟ ਆ, ਏਰੀਆ ਬੜਾ ਜ਼ਿਆਦਾ ਨਾ, ਇਹਦਾ ਨਹੀਂ ਪਤਾ ਉੱਥੇ ਮੋਟਰਸਾਈਕਲ ਅਲਾਊ ਹੀ ਨਹੀਂ ਆ, ਤਾਂ ਹੀ ਕੋਈ ਮੋਟਰਸਾਈਕਲ ਦਿਖਣ ਨਹੀਂ ਡਿਆ। ਸਾਡਾ ਦੇਖੋ ਹੋਟਲ ਹੀ ਹੋਟਲ ਆ ਅੱਜ ਤਾਂ। ਖਾਣ ਪੀਣ ਦੇ ਪ੍ਰੋਗਰਾਮ, ਰਹਿਣ ਲਈ ਪ੍ਰੋਗਰਾਮ, ਹੋਟਲ ਕਾਫੀ ਜ਼ਿਆਦਾ ਚੱਲ ਰਿਹਾ ਜੀ। ਬੀਕਾਨੇਰ ਦਾ ਭ੍ਰਮਣ, ਕਮਰਾ ਦੀ ਤਲਾਸ਼ ਹੈ, ਸਾਨੂੰ ਕਮਰਾ ਮਿਲ ਜੇ ਸਾਨੂੰ, ਕਿਉਂਕਿ ਸਵੇਰੇ ਸਵੇਰੇ ਅਸੀਂ ਫੇਰ ਪੰਜ ਵਜੇ ਨਿਕਲ ਜਾਣਾ ਇੱਥੋਂ। ਤਿੰਨ ਸੌ ਤੀਹ ਕਿਲੋਮੀਟਰ ਹੈ ਜੈਸਲਮੇਰ ਇੱਥੋਂ। ਕਾਫੀ ਵੱਡਾ ਸ਼ਹਿਰ ਆ ਬੀਕਾਨੇਰ। ਪੰਜ ਸੌ ਤੇ ਉਣੰਜਾ, ਯਾਨੀ ਕਿ ਪੰਜ ਸੌ ਪੰਜਾਹ ਕਿਲੋਮੀਟਰ ਆ ਸਾਡੇ ਪੰਜਾਬ ਤੋਂ, ਜਿੱਥੇ ਇਹਨਾਂ ਦੇ ਥਾਂ ਥਾਂ 'ਤੇ ਸਵੀਟ ਦੀ ਸ਼ਾਪਾਂ ਦਾ ਨੇਰ ਬੱਝਾ ਵਾ। ਬੱਚੇ ਬੱਚੇ ਦੇ ਪੰਜਾਬ ਦੇ ਮੂੰਹ 'ਤੇ ਆ ਬੀਕਾਨੇਰ ਸਵੀਟਸ।
ਜਦੋਂ ਕੋਈ ਇੱਥੇ ਲਵਲੀ ਸਵੀਟ ਦੀ ਇੱਕ ਦੁਕਾਨ ਲੱਭਣੀ ਤੁਹਾਨੂੰ, ਇਹ ਹੁੰਦਾ ਪ੍ਰਭਾਵ, ਕੌਣ ਪਾਉਂਦਾ ਤੇ ਕੌਣ ਨਹੀਂ ਪਾਉਂਦਾ। ਸੱਤ ਵੱਜ ਕੇ ਪੰਤਾਲੀ ਮਿੰਟ, ਪੰਜ ਸੌ ਪਚਵੰਜਾ ਕਿਲੋਮੀਟਰ ਬੀਕਾਨੇਰ ਘੁੰਮ ਰਹੇ ਹਾਂ ਆਪਾਂ, ਅਜੇ ਵੀ ਲੱਭ ਰਹੇ ਹਾਂ। ਆ ਕੰਧ ਬਣਾਈ ਆ ਵਿਰਾਸਤੀ। ਮਾਰ ਜੀ, ਇੱਕ ਸਕੀਮ ਹੋਰ ਹੈਗੀ ਆ, ਗੱਲ ਸੁਣੋ,
ਅੱਜ ਵੀ ਰੂਮ ਹੁੰਦੇ ਆ।
ਆਨਲਾਈਨ ਆਨਲਾਈਨ ਖੋਲ ਕੇ ਵੇਖ ਭਲਾ ਕੋਈ ਗੱਲ ਬਣਦੀ ਬੱਸ ਸਟੈਂਡ ਨੀਅਰ
ਓਹੋ ਭਾਜੀ, ਜਿਹੜੇ ਆਹ ਜਿੱਦਾਂ ਹੁਣ ਨਾ ਰੈਸਟੋਰੈਂਟ, ਉਹਨਾਂ 'ਚ ਵੀ ਰੂਮ ਹੁੰਦੇ ਆ।
ਹੁੰਦੇ ਆ, ਮੈਨੂੰ ਪਤਾ ਹੁੰਦੇ ਆ, ਮੈਂ ਤਾਂ ਹੀ ਕਿਹਾ।
ਨਾ ਵੀ ਹੋਟਲ ਲੱਭਣ ਦੇ ਚੱਕਰ ਵਿੱਚ ਐਵੇਂ ਥੱਕੀ ਜਾਣ ਦੇ ਤੁਸੀਂ ਸਾਰੇ।
ਉਹ ਵੇਖੋ ਪੰਜਾਬੀ ਚੁੱਲ੍ਹਾ, ਉੱਧਰ ਉੱਧਰ ਰੋਟੀ ਖਾਣੀ ਨਾਲ ਨਾਲੇ ਪੁੱਛ ਲੈਂਦੇ ਉਹਨਾਂ ਨੂੰ, ਜਾਣਕਾਰੀ ਮਿਲੂਗੀ।
ਆਹੋ, ਪੰਜ ਮਿੰਟ ਦੀ ਬ੍ਰੇਕ ਦੇ ਯਾਰ।
ਅਜੇ ਵੀ ਭਟਕਣਾ ਚੱਲਣ ਦੀ ਸਾਡੀ। ਤੇ ਸਾਹਮਣੇ ਵੇਖੋ, ਜਿੱਦਾਂ ਸਾਡੇ ਨਹੀਂ ਆਉਂਦੇ ਆਉਂਦੇ ਡੀਜੇ ਵਾਲੇ ਆਉਂਦੇ ਆ, ਬੀਕਾਨੇਰ ਵੀ ਡੀਜੇ ਵਾਲੇ ਆਏ ਆ, ਕੰਮ ਰੈਡੀ ਕਰਨ ਡੇ ਆਪਣੀ, ਡੀਜੇ ਵਾਲੀਆਂ ਵਾ, ਇੱਦਾਂ ਸਜਾਵਟਾਂ ਕਰਦੇ ਆ। ਪਤਾ ਕੀ ਆਨਲਾਈਨ ਆਪਸ਼ਨਾਂ ਮਿਲਦੀਆਂ ਬੜੀਆਂ ਅਵੇਲੇਬਲ, ਪਰ ਉਹਨਾਂ ਦੇ ਫੋਨ ਨੰਬਰ ਨਹੀਂ ਹੈਗੇ, ਸਿੱਧੀ ਬੁਕਿੰਗ ਹੀ ਆ। ਇੱਕ ਵਾਰ ਜਾ ਕੇ ਵੇਖ ਲੈਂਦੇ ਆ, ਰੇਲਵੇ ਸਟੇਸ਼ਨ ਦਾ ਰੋਡ ਆ ਬੀਕਾਨੇਰ, ਫਿਰ ਗੱਲ ਕਰਦੇ ਆ। ਹੰਡਰਡ ਪਰਸੈਂਟ ਸਾਹਮਣੇ ਕੋਈ ਕਿਲ੍ਹਾ ਵਾ, ਹੰਡਰਡ ਪਰਸੈਂਟ ਭਾਵੇਂ ਜੂਨਾਗੜ੍ਹ ਫੋਰਟ ਹੋਵੇ। ਇਹਨੂੰ ਸਵੇਰੇ ਵੇਖ ਕੇ ਜਾਵਾਂਗੇ ਫਿਰ, ਇਹਨੂੰ ਲਾਗੇ ਹੋਟਲ ਮਿਲ ਗਿਆ ਤੇ। ਬਹੁਤ ਸੁੰਦਰ ਕਿਲ੍ਹਾ ਹੈ, ਬਹੁਤ ਸੁੰਦਰ। ਅੱਜ ਮਾਰੀ ਜੂਨਾਗੜ੍ਹ ਫੋਰਟ, ਅਤੀ ਸੁੰਦਰ ਕਿਲ੍ਹਾ। ਆਹ ਕਿਲ੍ਹਾ ਵਾ ਰਾਜੇ ਦਾ, ਸ਼੍ਰੀ ਸੰਤੋਸ਼ੀ ਮਾਤਾ ਮੰਦਿਰ ਦੇ ਸਾਹਮਣੇ। ਆਹ ਵੇਖੋ ਐਂਟਰੈਂਸ ਕਿੱਡੀ ਟਾਪ ਦੀ ਆ, ਇੱਥੋਂ ਐਂਟਰ ਹੋ ਕੇ ਫਿਰ ਅੱਗੇ ਐਂਟਰ ਹੋ ਕੇ ਫਿਰ ਉੱਥੇ ਪਹੁੰਚਦੇ ਆ। ਸਿੱਧੀ ਐਂਟਰੈਂਸ ਨਹੀਂ ਹੁੰਦੀ ਕਿਲ੍ਹੇ ਨੂੰ ਕਦੀ ਵੀ, ਪਹਿਲ ਕਰਕੇ ਸਾਨੂੰ ਚੜ੍ਹਨ ਨਹੀਂ ਦਿੰਦੇ ਫਿਰ।
ਬਹੁਤ ਵੱਡਾ ਵਾ, ਆ ਦੂਰ ਤੱਕ ਫੈਲਿਆ, ਜਿੱਥੇ ਬੱਤੀ ਨਹੀਂ ਲੱਗੀ ਇੱਥੇ ਵੀ ਹੈਗਾ। ਪੂਰੀ ਲਾਈਨ ਦੀ ਲਾਈਨ ਹੀ ਬਿਲਡਿੰਗਾਂ ਕਿੱਦਾਂ ਸਾਂਭੀਆਂ ਨੇ। ਤੇ ਸਾਡੇ ਪੰਜਾਬ ਹਾਲ ਵੇਖ ਲਓ, ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਡਿੱਗਣ ਡੀਆਂ, ਖੰਡਰ ਬਣਿਆ, ਅਸੀਂ ਕਿਹੜੇ ਵੇਖਦੇ ਆ ਖੰਡਰ। ਤੇ ਇੱਥੇ ਬਿਲਡਿੰਗਾਂ ਇਹ ਵੀ ਪੁਰਾਣੀਆਂ ਵਾ ਪਰ ਸਾਂਭੀਆਂ ਵਾ। ਆਹ ਫੋਰਟ ਦੇ ਲਾਗੇ ਆ ਰੋਡ ਜਿੱਥੇ ਹੋਟਲ ਹਾਟਲ ਅਵੇਲੇਬਲ ਆ। ਹੁਣ ਆਪਾਂ ਨੈੱਟ 'ਤੇ ਲੱਭਿਆ ਵਾ, ਸਾਨੂੰ ਲੱਭ ਗਿਆ ਵਾ, ਲੋਕੇਸ਼ਨ ਉਹਨਾਂ ਭੇਜਤੀ ਆ। ਲੋਕੇਸ਼ਨ ਲਾ ਕੇ ਤੇ ਹੁਣ ਜਾ ਰਹੇ ਆ। ਆਹ ਵੀ ਕੋਈ ਵਿਰਾਸਤੀ ਗੇਟ ਆਇਆ ਜੀ। ਡਨ ਆ ਆ ਗਿਆ ਜੀ ਤਨੀਸ਼ਾ, ਇਹੀ ਆ। ਨਿੱਕੀਆਂ ਨਿੱਕੀਆਂ ਗਲੀਆਂ ਵਿੱਚ ਬਣੇ ਆ ਜੀ ਰਾਜਿਆਂ ਵਰਗੇ ਘਰ। ਲਓ ਜੀ, ਇੱਥੇ ਆਏ ਆ ਤੇ ਬੰਦੇ ਕਹਿੰਦੇ ਵੀ ਅਸੀਂ ਬਾਹਰ ਪਾਰਕਿੰਗ ਨਹੀਂ ਕਰਨੀ। ਟਾਈਮ ਹੋ ਗਿਆ ਅੱਠ ਵੱਜ ਕੇ ਚੁਰੰਜਾ ਮਿੰਟ, ਲਗਭਗ ਦੋ ਘੰਟੇ ਦੇ ਘੁੰਮਣ ਡੇ ਅਸੀਂ, ਦੋ ਘੰਟੇ ਦੇ। ਆਹ ਹਾਲਾ ਹਾਲਾਤ ਹੁੰਦੇ ਆ। ਮੈਂ ਜਦੋਂ ਅਸੀਂ ਹੋਟਲ ਲੈਂਦੇ ਨਾ, ਸਾਡੀ ਕੁੱਤੇ ਖਾਣੀ ਉਦੋਂ ਹੀ ਹੁੰਦੀ ਆ, ਇਹ ਗੱਲ ਪੱਕੀ ਆ। ਹੁਣ ਬਾਹਰ ਪਾਰਕਿੰਗ ਦੇ ਜੈਸਲਮੇਰ ਹਾਈਵੇ ਤੇ ਚੱਲ ਜਾਂਦੇ ਆ, ਉੱਥੇ ਵੇਖੋ ਕੀ ਬਣਦਾ ਵਾ। ਵਾਹ, ਆਹ ਵੇਖ ਲਓ, ਅੰਦਰ ਅੰਦਰ ਹੀ ਕਿੰਨੇ ਕਿੰਨੇ ਸ਼ਾਨਦਾਰ ਬਣਾ ਕੇ ਰੱਖੀਆਂ, ਮੇਨਟੇਨ ਕਿੰਨੀਆਂ ਕੀਤੀਆਂ ਹੁੰਦੀਆਂ। ਮੇਨ ਮਸਲਾ ਇਹ ਆ।
ਚਲੋ ਹੁਣ ਜੈਸਲਮੇਰ ਹਾਈਵੇ ਨਿਕਲੇ, ਇੱਧਰ ਵੀ ਵੇਖੋ, ਦਿਮਾਗ ਸੁੰਨ ਹੋਇਆ ਵਾ। ਪੰਜ ਸੌ ਸੱਠ ਕਿਲੋਮੀਟਰ ਹੋ ਗਏ ਜੀ, ਅੱਠ ਪਚਵੰਜਾ। ਜੈਸਲਮੇਰ ਹਾਈਵੇ ਦੀ ਖੋਜ। ਉਹ ਹਾਈਵੇ ਤੇ ਚੜ੍ਹ ਕੇ ਤੇ ਉੱਥੇ ਲੱਭ ਲੈਂਦੇ ਜੇ ਕੋਈ ਲੱਭਦਾ ਤੇ। ਨੌ ਵਜੇ ਕੇ ਤਿੰਨ ਮਿੰਟ ਹੋ ਗਏ ਆ, ਪੰਜ ਸੌ ਇਕਾਹਠ ਕਿਲੋਮੀਟਰ ਹੋ ਗਏ ਆ ਤੇ ਪੰਜ ਸੌ ਅਠਤਾਲੀ, ਮਤਲਬ ਚਾਲੀ ਦੇ ਲਾਗੇ ਛਾਗੇ ਅਸੀਂ ਬੀਕਾਨੇਰ ਵੜ ਗਏ ਹਾਂ ਉੱਦਾਂ। ਤੇ ਨਿੰਜਾ 'ਚ ਅਸੀਂ ਬਿਲਕੁਲ ਬੱਸ ਸਟੈਂਡ ਵੀ ਲੰਘ ਗਏ ਹਾਂ। ਮਤਲਬ ਵੀ ਬਾਰਾਂ ਤੇਰਾਂ ਕਿਲੋਮੀਟਰ ਤੇ ਸਿਰਫ ਉਹਦੇ ਵਿੱਚ ਵਿੱਚ ਹੀ ਹੋ ਗਏ ਆ, ਗਲੀਆਂ 'ਚ ਹੀ। ਆਹ ਕੰਮ ਹੁੰਦਾ ਜੇ ਹੋਟਲਾਂ ਦੀ, ਇੱਦਾਂ ਜਦੋਂ ਇਲਾਕੇ ਦਾ ਪਤਾ ਨਾ ਹੋਵੇ ਸਾਨੂੰ, ਇੱਦਾਂ ਹੁੰਦਾ। ਹੁਣ ਲੱਭ ਗਿਆ ਸੀ, ਪਾਰਕਿੰਗ ਦੀ ਸਮੱਸਿਆ ਪੈ ਗਈ। ਇੱਦਾਂ ਕਰਕੇ ਅਸੀਂ ਹੁਣ ਕੋਈ ਕਿਸੇ ਨੇ ਕਿਹਾ ਵੀ ਜੈਸਲਮੇਰ ਹਾਈਵੇ ਚੜ੍ਹ ਜਾਓ, ਮੁੱਕ ਦੀ ਗੱਲ ਇਹ ਆ, ਉੱਥੇ ਤੁਹਾਨੂੰ ਲੱਭ ਪੈਣੇ ਬਥੇਰੇ। ਹੋਰ ਜਦੋਂ ਅਸੀਂ ਪਿੱਛੋਂ ਆਉਂਦੇ ਹਾਂ ਬੀਕਾਨੇਰ ਹਾਈਵੇ, ਉੱਥੇ ਵੀ ਮਿਲ ਜਾਂਦੇ ਆ। ਪਰ ਵੀ ਤਦ ਇਹੋ ਨਿਕਲਦਾ ਜਦੋਂ ਟਾਈਮ ਲੇਟ ਹੋਏ ਤੇ ਮੇਨ ਸਪੋਟ ਤੋਂ ਅੱਗੇ ਪਿੱਛੇ ਵੜ ਜਾਓ।
तो अब आपको मिलनी नहीं है rajasthan में, आठ बजे बाद बंद हो जाती है। तो करते नहीं हो तो और ही बढ़िया।
नहीं करते भी नहीं हम।
नहीं करनी हो तो वो उसके जस्ट पास में ही एक ठेका है, वो चुपके से दे देगा।
नहीं करते ही नहीं। चलो, thank you भैया।
ਸਾਡੇ ਦੋ ਬੰਦ ਤਿੰਨ। ਚਲੋ ਚੰਗਾ ਵੀਰ ਜੀ, ਮਿਹਰਬਾਨੀ। ਲਓ ਜੀ, ਜੈਸਲਮੇਰ ਹਾਈਵੇ ਦੀ ਪਲੈਨਿੰਗ ਵੀ ਖਤਮ। ਨੌ ਵੱਜ ਕੇ ਸਤਾਰਾਂ ਮਿੰਟ, ਪੰਜ ਸੌ ਬਾਹਠ ਕਿਲੋਮੀਟਰ। ਹੁਣ ਆਹ ਮੁੰਡਾ ਇੱਕ ਟੱਕਰਿਆ ਸਾਨੂੰ ਇੱਥੇ, ਇੱਥੋਂ ਦਾ ਲੋਕਲ ਆ ਜੈਸਲਮੇਰ ਹਾਈਵੇ ਹੀ ਇੱਦਾਂ। ਇਹਨਾਂ ਨੂੰ ਦੱਸਿਆ ਵੀ ਫੋਨ ਕਰਕੇ ਕਿਤੇ ਕਮਰਾ ਵੇਖਤਾ ਵਾ, ਕਹਿੰਦਾ ਵੀ ਉੱਥੇ ਚੱਲ ਜਾਓ। ਉੱਥੇ ਜਾਂਦੇ ਇਹ ਲੋ ਘੁੰਮ ਘੰਮ ਕੇ ਫਿਰ ਉੱਥੇ ਆ ਗਏ ਜੂਨਾਗੜ੍ਹ ਫੋਰਟ। ਨੌ ਵੱਜ ਕੇ ਤੀਹ ਮਿੰਟ ਹੋ ਗਏ ਆ। ਜੂਨਾਗੜ੍ਹ ਫੋਰਟ ਇੱਥੇ ਹੀ ਪਹਿਲਾਂ ਪੁੱਛਿਆ ਸੀ, ਕਿੰਨਿਆਂ ਨੂੰ ਗੱਲ ਨਹੀਂ ਬਣੀ। ਹੁਣ ਸਾਨੂੰ ਮੁੰਡੇ ਨੇ ਇੱਥੇ ਹੀ ਭੇਜਿਆ ਵਾ ਤੇ ਵੇਖੋ ਇੱਥੇ ਹੁਣ ਗੱਲ ਬਣਦੀ ਆ ਕਿ ਨਹੀਂ ਬਣਦੀ। ਉਹੀ ਫੋਰਟ, ਉਹੀ ਰਸਤਾ, ਦੋਵਾਂ ਘੰਟਿਆਂ ਬਾਅਦ ਫਿਰ ਅਸੀਂ ਉੱਥੇ ਹੀ ਇੱਥੇ ਖਲੋਤੇ ਹਾਂ ਮੰਦਰ ਲਾਗੇ ਆਹ ਫੋਰਟ। ਆਖਰਕਾਰ ਅਸੀਂ ਉਹ ਲੋਕੇਸ਼ਨ 'ਤੇ ਵੀ ਪਹੁੰਚ ਗਏ ਹਾਂ ਜਿਹੜੀ ਲੋਕੇਸ਼ਨ ਸਾਨੂੰ ਸੁਜੈਸਟ ਕੀਤੀ ਗਈ, ਹੋਟਲ ਜੋਸ਼ੀ। ਇੱਥੇ ਹੁਣ ਅੰਦਰ ਦਿਖਾਉਂਦੇ ਹਾਂ, ਇੱਥੇ ਪਾਰਕਿੰਗ ਹੈਗੀ ਚੱਲਦੀ।
ਆਖਿਰਕਾਰ ਪਹੁੰਚ ਚੁੱਕੇ ਹਾਂ ਜੀ ਕਮਰੇ 'ਚ।
ਹਾਂ,
ਸਾਨੂੰ ਮਿਲ ਗਿਆ ਜੋਸ਼ੀ ਹੋਟਲ।
ਹੋਟਲ
ਤੁਹਾਨੂੰ ਨੰਬਰ ਵੀ ਇਹਦਾ ਦੇ ਦਈਏ, ਕਿਉਂਕਿ ਹਰ ਵੀਡੀਓ 'ਚ ਅਸੀਂ ਨੰਬਰ ਮੈਂਸ਼ਨ ਕਰਨਾ ਹੁੰਦਾ ਵਾ।
ਤੇ ਬਹੁਤ ਵਧੀਆ ਹੋਟਲ ਹੈ, ਇਹ ਵੀ ਗੱਲ।
ਹਾਂ, ਇਹਦੇ ਵਿੱਚ ਤੁਹਾਨੂੰ ਫੈਸਿਲਿਟੀਆਂ ਕੀ ਮਿਲਣੀਆਂ ਵਾ? ਇੱਕ ਤੁਹਾਨੂੰ ਡੋਰਮੈਂਟਰੀ ਮਿਲ ਸਕਦੀ ਆ, ਸਾਢੇ ਤਿੰਨ ਸੌ ਰੁਪਈਆ ਅੱਜ ਦੀ ਤਰੀਕ 'ਚ ਰੇਟ ਆ। ਸਾਨੂੰ ਦੋ ਕਮਰੇ ਮਿਲੇ ਆ ਬਾਈ ਸੌ ਰੁਪਏ 'ਚ। ਇੱਕ 'ਚ ਤਿੰਨ ਬੰਦੇ ਪੈਣੇ ਆ, ਉਹ ਗੱਦਾ ਮਿਲ ਗਿਆ ਵਾ ਤੇ ਨਾਲ ਆਪਾਂ ਪੈਣਾ ਵਾ।
ਹਾਂ
ਤੇ ਇਹਦੇ ਲਾਗੇ ਲਾਗੇ ਜੂਨਾਗੜ੍ਹ ਫੋਰਟ ਡੇਢ ਕਿਲੋਮੀਟਰ ਆ, ਲਾਲਗੜ੍ਹ ਪੈਲਸ ਤਿੰਨ ਕਿਲੋਮੀਟਰ ਆ, ਕਰਨੀ ਮਾਤਾ ਟੈਂਪਲ ਬੱਤੀ ਕਿਲੋਮੀਟਰ ਆ। ਬਾਕੀ ਚਲੋ ਦੂਰ ਦੂਰ ਆ। ਆਹ ਜਿਹੜੇ ਦੋ ਫੋਰਟ ਆ ਨਾ, ਡੇਢ ਤੇ ਤਿੰਨ ਕਿਲੋਮੀਟਰ, ਇਹ ਇੱਥੇ ਮੇਨ ਆ।
Camel research centre ਸੱਤ kilo.
Camel research centre ਸੱਤ ਕਿਲੋਮੀਟਰ ਆ। ਇਹ ਚੀਜ਼ਾਂ ਹੈਗੀਆਂ ਇੱਥੇ ਵੇਖਣ ਯੋਗ। ਪਰ ਸਾਡਾ ਟਾਰਗੇਟ ਅੱਗੇ ਅਸੀਂ ਸਵੇਰੇ ਸਵੇਰੇ ਚਲੋ ਨਿਕਲਣਾ ਵਾ। ਤੇ ਬਾਕੀ ਇਹਨਾਂ ਦਾ ਨੰਬਰ ਤੁਹਾਨੂੰ ਦੱਸ ਦਿੰਦੇ ਆ, ਮੈਂਸ਼ਨ ਕਰ ਦਿੰਦੇ ਆ ਇਸੇ ਵੀਡੀਓ 'ਚ। ਕੱਢੋ ਨੰਬਰ ਮਾਰ ਜੀ, ਨੰਬਰ ਦੱਸ ਦਈਏ। ਕਿਤੇ ਕਿਤੇ ਹੋਏਗਾ। ਹਾਂ, ਅਠੱਤਰ ਸਤੱਤਰ ਨੜਿਨਵੇਂ ਅੱਗੇ ਟ੍ਰਿਪਲ ਸੈਵਨ ਹਾਂ ਫੋਰ ਸੈਵਨ ਆਹ ਨੰਬਰ ਆ, ਅਠੱਤਰ ਸਤੱਤਰ ਨੜਿਨਵੇਂ ਤੇ ਸੈਵਨ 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 ਸੈਵਨ, ਚਾਰ ਵਾਰੀ ਸੱਤ।
Four time seven.
ਤੇ ਹੁਣ ਸਾਡੀ ਵੀਡੀਓ ਇੱਥੇ ਖਤਮ ਆ। ਇਹ ਸਾਡੀ ਯਾਤਰਾ ਸੀਗੀ ਘਰ ਤੋਂ ਲੈ ਕੇ ਤੇ ਬੀਕਾਨੇਰ ਤੱਕ। ਬੀਕਾਨੇਰ ਚੰਗੀ ਸੈਰ ਕੀਤੀ ਐਂਡ ਤੇ ਹਨੇਰ ਹੀ ਬੰਨਤਾ ਸੈਰਾਂ ਵਾਲਾ, ਜਿੱਥੋਂ ਘੜੀ ਮੁੜੀ ਲੰਘ ਲੰਘ ਉੱਥੋਂ ਲੰਘੀ ਜਾਈਏ ਹਨਾ, ਫਿਰ ਚੇਤਾ ਆਵੇ ਵੀ ਇੱਥੋਂ ਇੱਥੋਂ ਲੰਘ ਕੇ ਗਏ ਸੀ।
ਹਾਂ,
ਤੇ ਅੱਜ ਇੱਕ ਹੋਰ ਇੰਸੀਡੈਂਟ ਬੜਾ ਤਕੜਾ ਹੋਇਆ ਵੀ ਜਿਹੜੇ ਰਾਹ 'ਚ ਅਸੀਂ ਲੰਘ ਕੇ ਆਏ ਨਾ ਬੜੇ ਟੌਰ ਨਾਲ, ਉਹ ਰਾਹ 'ਚ ਮੋਟਰਸਾਈਕਲ ਲੰਘਣਾ ਅਲਾਉ ਹੀ ਨਹੀਂ, ਦੋ ਹਜ਼ਾਰ ਰੁਪਇਆ ਜੁਰਮਾਨਾ ਸੀ। ਅਸੀਂ ਐਂ ਆਨੰਦ ਨੇ ਬਹਿ ਕੇ, ਮੈਂ ਕਹਿਣਾ rajasthan ਦੀ ਜਿਹੜੀ ਪਬਲਿਕ ਆ ਮੋਟਰਸਾਈਕਲ ਪਸੰਦ ਨਹੀਂ ਕਰਦੀ ਤੇ ਬਿਰਲੀ ਆ, ਬੰਦੇ ਦੇਖਦੇ ਨਹੀਂ, ਵਿਰਲੇ ਵਿਰਲੇ ਆ। ਤੇ ਆਹ ਕਹਿਣ ਡਿਆ ਸਿਫਤਾ, ਕਹਿੰਦਾ ਅਹੇ ਇਹ ਭਾਜੀ ਲੋਕੀ ਤਾਂ ਨਹੀਂ ਪਸੰਦ ਕਰਦੇ, ਦੁਕਾਨਾਂ ਹੈ ਨਹੀਂ ਆ,
ਹਾਂ।
ਦੁਕਾਨਾਂ ਨਹੀਂ ਆ, ਦੁਕਾਨਾਂ ਨਹੀਂ ਪਈਆਂ ਜੀ। ਹਾਸਾ ਨਿਕਲ ਜਾਂਦਾ ਗੱਲਾਂ ਆਪਣੀਆਂ ਸੋਚ ਸੋਚ ਕੇ। ਤੇ ਇਦਾਂ ਹੀ ਪਹੁੰਚੇ ਆ ਤੇ ਹੁਣ ਸਵੇਰੇ ਤੁਰਾਂਗੇ। ਸਾਡੀ ਵੀਡੀਓ ਇਹ ਜਰਨੀ ਸੀ ਤੇ ਇੱਥੇ ਖਤਮ ਆ।
ਰੋਟੀ
ਚੈਨਲ ਦੇ ਨਵੇਂ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਹੋਰ ਕੋਈ ਗੱਲ ਹੈਗੀ?
ਰੋਟੀ ਰੋਟੀ ਖਾ ਲਈਏ ਹੁਣ ਜਾ ਕੇ।
ਹੁਣ ਆਪਾਂ ਰੋਟੀ ਖਾਣ ਲੱਗੇ ਆ ਤੇ ਬਸ ਡਿੱਗਣ ਲੱਗੇ ਆ, ਕਿਉਂਕਿ ਟਾਈਮ ਦਸ ਟੱਪ ਗਏ। ਚਲੋ ਠੀਕ ਆ ਜੀ, ਓਕੇ।
ਓਕੇ ਜੀ, ਬਾਏ।